ਬਦਲੀ ਜਾਂਦੇ ਨੇ। ਤੁਸੀਂ ਖਰਾਬ ਮੌਸਮ, ਇੰਨੀ ਠੰਡ ਦੀ ਪਰਵਾਹ ਨਾ ਕਰਦੇ ਹੋਏ ਤਕਰੀਬਨ ਅੱਜ ਪੰਜ ਸਾਢੇ ਕੁ ਪੰਜ ਵਜੇ ਅੱਠ ਮਹੀਨੇ ਹੋ ਜਾਣਗੇ ਬੇਟੇ ਨੂੰ ਇਸ ਸੰਸਾਰ ਤੋਂ ਗਏ, ਪਰ ਤੁਸੀਂ ਸਾਡੀ ਹਿੰਮਤ ਬਣੇ ਹੋਏ ਹੋ। ਤੁਸੀਂ ਵੀ ਚਾਹੁੰਦੇ ਹੋ ਵੀ ਸਾਨੂੰ ਕੁਝ ਦੱਸੋ ਵੀ ਕੀ ਬਣਿਆ। ਅਸੀਂ ਖੁਦ ਝੱਕ ਜਾਂਦੇ ਹਾਂ ਵੀ ਕੀ ਦੱਸੀਏ ਤੁਹਾਨੂੰ। ਬਾਹਰਲੀਆਂ ਕੰਟਰੀਆਂ ਤੋਂ ਫੋਨ ਆਉਂਦੇ ਨੇ, ਜਿੱਥੇ ਮਿਲਦੇ ਆ, ਕਿਤੇ ਹਸਪੀਟਲ, ਕਿਤੇ ਬਾਹਰ, ਹਰੇਕ ਕੋਈ ਹੀ ਪੁੱਛਦਾ ਹੈ ਵੀ ਕਿੱਥੇ ਗੱਲ ਖੜੀ ਹੈ। ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ। ਕੱਲ੍ਹ ਸਾਡੇ ਸਤਿਕਾਰਯੋਗ ਵੀਰ ਜੀ ਡਾਕਟਰ ਬਲਵੀਰ ਸਿੰਘ ਜੀ ਮੰਤਰੀ ਸਾਹਿਬ, ਉਹ ਕਹਿ ਰਹੇ ਸੀ ਵੀ ਜੇ ਕੋਈ ਸਾਡਾ ਪੱਤਰਕਾਰ ਭਰਾਵਾਂ ਨੇ, ਵੀਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਜਿਹੜਾ ਵੀ baltej pannu ਬਾਰੇ ਕਹਿ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਉਹਨਾਂ ਨੇ ਕਿਹਾ ਸੀ ਵੀ ਅਸੀਂ ਜੇ ਸਾਡੀ ਪਾਰਟੀ ਦਾ ਕੋਈ ਇੱਦਾਂ ਦਾ ਕੋਈ ਬੰਦਾ ਕੋਈ ਇਸ ਵਿੱਚ ਸ਼ਾਮਲ ਹੋਇਆ ਤਾਂ ਅਸੀਂ ਉਸਨੂੰ ਡਬਲ ਸਜ਼ਾ ਦਵਾਵਾਂਗੇ। ਸਾਨੂੰ ਪ੍ਰੂਫ ਮਿਲਣੇ ਚਾਹੀਦੇ ਨੇ। ਪ੍ਰੂਫ ਤਾਂ ਅਸੀਂ baltej pannu ਦੀ ਆਈਡੀ ਦੇ ਉੱਤੋਂ ਜਿਹੜੇ ਮਤਲਬ ਉਹਨੇ ਪਹਿਲਾਂ ਉਹਦੀ ਸਿਕਿਉਰਿਟੀ ਲੀਕ ਕੀਤੀ, ਉਹ ਵੀ ਅਸੀਂ ਉਹਨਾਂ ਨੂੰ ਭੇਜ ਚੁੱਕੇ ਹਾਂ। ਉਨੱਤੀ ਤਰੀਕ ਨੂੰ ਉਹਦੀ ਮੌਤ ਹੋਣ ਦੇ ਤੁਰੰਤ ਬਾਅਦ ਉਹਨੇ ਜਿਹੜੀ ਪੋਸਟ ਪਾਈ ਵੀ mansa ਦੇ ਨੇੜੇ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਹੋਇਆ ਕਤਲ, ਤੇ ਉਹਨੂੰ ਲੋਕਾਂ ਨੇ ਪ੍ਰਸ਼ਾਦ ਵੀ ਵੰਡਿਆ ਹੇਠਾਂ ਵੀ ਕਮੀਨਿਆਂ ਕੱਲ੍ਹ ਤੂੰ ਉਹਦੀ ਸਿਕਿਉਰਿਟੀ ਲੀਕ ਕੀਤੀ ਤੇ ਅੱਜ ਉਹਦੀ ਮੌਤ ਹੋ ਗਈ। ਐਤੋਂ ਉੱਤੋਂ ਦੀ ਹੋਰ ਅਸੀਂ ਪ੍ਰੂਫ ਕੀ ਦਈਏ ਸਰਕਾਰ ਨੂੰ? ਸਾਨੂੰ ਅੱਠ ਮਹੀਨੇ ਹੋ ਗਏ ਕਹਿੰਦਿਆਂ ਨੂੰ ਵੀ baltej pannu ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕੋਈ ਕਾਰਵਾਈ ਨਹੀਂ। ਸਵੇਰੇ ਫੈਸਲਾ ਲੈ ਲੈਂਦੇ ਨੇ, ਸ਼ਾਮ ਨੂੰ ਬਦਲ ਦਿੰਦੇ ਨੇ। ਇਹ ਬੱਦਲ ਵਰਗੀ ਸਰਕਾਰ ਹੈ। ਮੇਰੇ ਅੰਦਰ ਬਹੁਤ ਬਲਬਲੇ ਨੇ ਵੀ ਮੈਂ ਕੱਢਾਂ, ਪਰ ਫੇਰ ਵੀ ਅਸੀਂ ਹਜੇ ਫੇਰ ਚੁੱਪ ਕਰ ਜਾਂਦੇ ਹਾਂ ਵੀ ਕੋਈ ਗੱਲ ਨਹੀਂ, ਹੋਰ ਦੇਖ ਲੈਂਦੇ ਹਾਂ ਵੀ ਜੇ ਸਾਡੇ ਬੱਚੇ ਨੂੰ ਇਨਸਾਫ ਮਿਲ ਜੇ। ਫਿਰ ਉਹ ਤੋਂ ਬਾਅਦ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੀ, ਅਸੀਂ ਤਿੰਨੋਂ ਪਾਰਟੀਆਂ ਕੋਲੇ ਗਏ, ਬੀਜੇਪੀ ਕੋਲੇ ਵੀ ਗਏ, ਆਮ ਆਦਮੀ ਕੋਲੇ ਵੀ ਗਏ, ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਵਿੱਚ ਵੀ ਗਏ, ਕਿਉਂਕਿ ਇਸ ਟਾਈਮ ਸਾਨੂੰ ਕੁਝ ਦਿਖਦਾ ਨਹੀਂ, ਚਾਰ ਚੁਫੇਰੇ ਸਾਡੇ ਘੁੱਪ ਹਨੇਰਾ ਹੈ, ਸਾਡਾ ਬੱਚਾ ਗਿਆ, ਸਾਡਾ ਜਹਾਨ ਉਜੜਿਆ। ਅਸੀਂ ਜਿੱਥੋਂ ਵੀ ਸਾਨੂੰ ਉਮੀਦ ਹੋਊਗੀ ਅਸੀਂ ਉੱਥੇ ਜਾਵਾਂਗੇ। ਸਾਨੂੰ ਤਾਂ ਹੁਣ ਐਂ ਹੋਇਆ ਵੀ ਇੱਥੋਂ ਵੀ ਸਾਨੂੰ ਕੋਈ ਕਹਦੇ ਵੀ ਹਾਂ ਆਹ ਗੱਲ ਆਇਆ, ਸਾਨੂੰ ਕੋਈ ਇਨਸਾਫ ਦੀ ਉਮੀਦ ਜਾਗੇ, ਅਸੀਂ ਤਾਂ ਹਰੇਕ ਥਾਵੇਂ ਜਾਵਾਂਗੇ। ਪਰ ਵਿੱਚ ਮੈਨੂੰ ਕਹਿ ਵੀ ਦਿੰਦੇ ਨੇ ਵਿੱਚ ਵੀ ਬੇਬੇ ਤੂੰ ਰੱਬ ਦਾ ਨਾਂ ਲਿਆ ਕਰ, ਕਮੈਂਟ ਨਾ ਪੜਿਆ ਕਰ। ਪਰ ਕਮੈਂਟਾਂ ਦੇ ਵਿੱਚ ਸਾਨੂੰ ਵੀ ਕੁਝ ਲੋਕਾਂ ਦਾ, ਦੱਲੇ ਲੋਕਾਂ ਦਾ ਪਤਾ ਲੱਗਦਾ ਵੀ ਉੱਥੇ ਬੈਠੇ ਆ ਇਹ ਜਿਹੇ। ਉਹ ਕਹਿੰਦੇ ਜੀ ਇਹ ਤਾਂ ਸਿਆਸਤ 'ਚ ਜਾਣ ਦਾ ਮਾਰਾ ਤੁਰਿਆ ਫਿਰਦਾ ਹੈ। ਸਿਆਸਤ ਨੇ ਪਹਿਲਾਂ ਸਾਨੂੰ ਕੀ ਦਿੱਤਾ? ਸਾਡਾ ਪੁੱਤ ਖੋਹ ਲਿਆ।
ਹੁਣ ਜਾਣੀ ਜਾਣ ਤਾਂ ਅਸੀਂ ਵੀ ਹਾਂ, ਸਾਡਾ ਜਵਾਕ ਕਿਹਨੇ ਕੀਤਾ, ਕਿਉਂ ਕੀਤਾ, ਕਿਹਨੇ ਕਿਹਨੇ ਕੀਤਾ, ਪਰ ਕਰੀਏ ਕੀ, ਕੋਈ ਪੇਸ਼ ਨਹੀਂ ਚੱਲਦੀ। ਸਾਨੂੰ ਲੋਲੀਪੋਪ ਦੇ ਕੇ ਚੁੱਪ ਕਰਾ ਦਿੰਦੇ ਨੇ, ਤੁਸੀਂ ਉੱਥੇ ਨਾ ਜਾਓ, ਤੁਸੀਂ ਉੱਥੇ ਨਾ ਜਾਓ, ਤੁਸੀਂ ਐ ਨਾ ਕਰੋ, ਤੁਸੀਂ ਐਂ। ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਮਜਬੂਰ ਹੋਏ ਬੈਠੇ ਹਾਂ, ਸਾਡੇ ਹੱਥ ਬੰਨੇ ਪਏ ਨੇ। ਅਸੀਂ ਫੇਰ ਵੀ ਐਂ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਹੋਰ ਦੇਖ ਲੈਂਦੇ ਹਾਂ ਮਹੀਨਾ, ਪਰ ਅੱਜ ਅੱਠ ਮਹੀਨੇ ਹੋ ਗਏ, ਨੌਵਾਂ ਚੱਲ ਜੂ, ਚੱਲ ਪੂਗਾ ਸ਼ਾਮ ਨੂੰ, ਤੇ ਪਰ ਸਾਡੇ ਪੱਲੇ ਕੱਖ ਨਹੀਂ ਪਿਆ ਹਾਲੇ ਤੱਕ, ਤੇ ਮੈਨੂੰ ਉਮੀਦ ਵੀ ਹੈ ਨਹੀਂ। ਇੱਕ ਛੋਟੇ ਬੱਚੇ ਨੂੰ ਕਰਦੇ ਕਰਦੇ ਨੂੰ ਪਹਿਲਾਂ ਜਵਾਨ ਕਰਦੇ ਆ, ਫਿਰ ਉਹਨੂੰ ਪੜ੍ਹਨ ਲਾਉਂਦੇ ਆ, ਜ਼ਿੰਦਗੀ ਕੁਛ ਦੋ ਕੌਡੀ ਦੇ ਬੰਦੇ ਉਹਨੂੰ ਆ ਕੇ ਮਾਂ ਪਿਓ ਦੇ ਹੱਥਾਂ 'ਚੋਂ ਖੋਹ ਕੇ ਲੈ ਜਾਂਦੇ ਆ। ਕਿੰਨਾ ਜਰਨਾ ਔਖਾ ਹੈ। ਮੇਰੀਆਂ ਤਾਂ ਬਦ ਦੁਆਵਾਂ ਹੀ ਦੇ ਸਕਦੀ ਹਾਂ ਮੈਂ ਇਹਨਾਂ ਲੋਕਾਂ ਨੂੰ, ਹੋਰ ਮੈਂ ਕੁਛ ਨਹੀਂ ਕਰ ਸਕਦੀ। ਸਾਡੇ ਤਲਵੰਡੀ ਸਾਬੋ ਡਾਕਟਰ ਬਣਨਾ, ਮਾਂ ਪਿਓ ਦੀ ਜ਼ਿੰਦਗੀ ਖਤਮ। ਪਹਿਲਾਂ ਵੀ ਅਸੀਂ ਆਪਦੇ ਬੱਚੇ ਨੂੰ ਡਾਕਟਰ ਬਣਾਵਾਂਗੇ, ਬੱਚਾ ਡਾਕਟਰ ਬਣਦਾ ਬਣਦਾ ਬੁੜਾ ਹੋ ਜਾਂਦਾ ਹੈ, ਇੱਕ ਦੋ ਪੈਸੇ ਦਾ ਬੰਦਾ ਆ ਕੇ ਉਹਨੂੰ ਉਹਦੇ ਹਸਪੀਟਲ 'ਚ ਆ ਕੇ ਗੋਲੀ ਮਾਰ ਜਾਂਦਾ ਹੈ। ਕਿ ਸਾਡਾ ਕਾਨੂੰਨ ਕਿੱਥੇ ਹੈ? ਹੁਣ ਜੀ ਤਾਂ ਕਰਦਾ ਕਦੇ ਕਦੇ ਵੀ ਜਦੋਂ ਮੈਂ ਆਪਦੇ ਬੱਚੇ ਦੀ ਮੇਰਾ ਯਾਦ ਆਉਂਦਾ ਹੈ, ਪਲ ਪਲ ਮੇਰੇ ਯਾਦ ਮੇਰੇ ਮੋਢਿਆਂ ਤੇ ਆ ਕੇ ਖੜਦਾ, ਉਹ ਤਾਂ ਮੇਰਾ ਇੰਝ ਕਰਦਾ ਮੈਂ ਬਾਗੀ ਹੋ ਜਾ, ਮੈਂ ਕੱਲੇ ਕੱਲੇ ਨੂੰ ਠੋਕਦਾ, ਪਰ ਮੇਰੇ ਕੋਲ ਮੇਰੇ ਕੋਲ ਕੁਛ ਹੈ ਨਹੀਂ। ਵੀ ਮੈਂ ਇਹਨਾਂ ਸਰਕਾਰਾਂ ਨੂੰ ਪੁੱਛਦੀ ਹਾਂ, ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਪੁੱਛਦੀ ਹਾਂ ਵੀ ਸਾਡੇ ਸਬਰ ਦਾ ਇਮਤਿਹਾਨ ਹੋਰ ਕਿੰਨਾ ਕੁ ਲਓਗੇ? ਸਾਡੇ ਪੁਲਿਸ ਵਾਲਾ ਮੁੰਡਾ ਮਰਿਆ, ਉਹਦਾ ਦਾਦਾ ਤੇ ਉਹਦੀ ਮੰਮੀ ਪਿੱਛੇ ਨੇ, ਉਹਨਾਂ ਦਾ ਬੇੜਾ ਗਰਕ ਕਰਕੇ ਤੁਰ ਗਏ ਲੋਕ, ਕਿਸੇ ਨੇ ਹਾਲੇ ਤੱਕ ਕੁਛ ਨਹੀਂ ਕਿਹਾ। ਸਾਡੀ ਪੈਸਿਆਂ ਨਾਲ ਜ਼ਿੰਦਗੀ ਨਹੀਂ ਨਿਕਲਦੀ। ਜੇ ਕਹਿ ਦੇਣਗੇ ਵੀ ਦੋ ਕਰੋੜ ਉਹਨੂੰ ਦੇਤਾ, ਕਰੋੜ ਉਹਨੂੰ ਦੇਤਾ, ਚੱਲ ਸਾਡੇ ਤਾਂ ਸਾਡੇ ਪੁੱਤ ਦੀ ਕਮਾਈ ਸਾਡੇ ਕੋਲ ਬਥੇਰੀ ਹੈ, ਪੈਸੇ ਅਸੀਂ ਅੱਗ ਨਹੀਂ ਲਾਉਣੇ, ਅਸੀਂ ਖਾਣੇ ਨਹੀਂ ਪੈਸੇ, ਅਸੀਂ ਇਨਸਾਫ ਮੰਗਦੇ ਵੀ ਸਾਡੇ ਬੱਚੇ ਕਿੰਨਾ ਕੁ ਚਿਰ ਮਰਦੇ ਰਹਿਣਗੇ ਏਦਾਂ। ਕਿੱਥੇ ਨੇ ਇਹ ਸ਼ਾਸਕ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਜਿਹੜੇ ਕਹਿੰਦੇ ਸੀ ਮੈਨੂੰ ਵੀਹ ਦਿਨ ਦਿਓ, ਮੈਂ ਵੀਹ ਦਿਨਾਂ ਦੇ ਵਿੱਚ ਐਂ ਕਰ ਦੂੰ, ਮੈਂ ਐਂ ਕਰ ਦੂੰ। ਕੁਛ ਨਹੀਂ ਹੋ ਸਕਿਆ ਹਜੇ, ਨੌ ਮਹੀਨੇ ਹੋ ਗਏ, ਹੋ ਜਾਣਗੇ, ਅੱਜ ਅੱਠ ਹੋ ਗਏ, ਨੌਵਾਂ ਲੱਗ ਜੂਗਾ। ਪਰ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਓ। ਸਮਾਂ ਪੈਣ ਤੇ ਜੋ ਕੁਝ ਹੋਇਆ ਮੈਂ ਤਾਂ ਕਰੂੰਗੀ, ਹੋਰ ਕੋਈ ਕੁਝ ਕਰੇ ਨਾ ਕਰੇ, ਮੈਂ ਤਾਂ ਨਿਕਲੂੰਗੀ। ਹੁਣ ਮੈਂ ਤੁਹਾਡੇ ਕੋਲੋਂ ਪੁੱਛਦੀ ਹਾਂ, ਜਿਹੜੇ ਮੇਰੇ ਬੱਚੇ ਜਾਂ ਮੇਰੇ ਭੈਣ ਭਰਾ ਫੇਸਬੁੱਕਾਂ ਤੇ ਕਹਿੰਦੇ ਨੇ ਵੀ ਇਹ ਸਿਆਸਤ ਦੇ ਮਾਰੇ ਫਿਰਦੇ ਨੇ, ਦੱਸੋ ਵੀ ਕਿਹਦੇ ਕੋਲੇ ਜਾ ਕੇ ਅਸੀਂ ਇਨਸਾਫ ਮੰਗੀਏ? ਉਹ ਮੈਨੂੰ ਦੱਸਣ ਵੀ ਮੈਂ ਉੱਥੇ ਵਗ ਜੂੰਗੀ ਜਿੱਥੇ ਉਹ ਚਾਹੁੰਦੇ ਆ, ਪਰ ਮੈਨੂੰ ਤਾਂ ਇਨਸਾਫ ਚਾਹੀਦਾ।
ਸਿਰਫ ਜਿਹਦਾ ਘਰ ਉੱਜੜਦਾ ਉਹਨੂੰ ਪਤਾ ਹੁੰਦਾ ਹੈ, ਜਿਹਨੇ ਬੋਲਣਾ ਹੁੰਦਾ ਉਹ ਤਾਂ ਬੋਲਦਾ ਹੀ ਰਹਿੰਦਾ। ਮੈਨੂੰ ਕੋਈ ਪਰਵਾਹ ਨਹੀਂ, ਅੱਜ ਵੀ ਮੈਨੂੰ ਲੋਕ ਬਥੇਰਾ ਕੁਛ ਕਹਿਣਗੇ, ਮੈਂ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਕਰਦੀ, ਤੇ ਪਰ ਇਨਸਾਫ ਲਈ ਮੈਂ ਲੜਦੀ ਰਹੂੰਗੀ। ਤੁਹਾਡਾ ਸਾਥ ਦੀ ਮੈਨੂੰ ਲੋੜ ਹੈ ਤੇ ਉਹ ਮਿਲ ਰਿਹਾ ਮੈਨੂੰ। ਤੁਸੀਂ ਕਿਸੇ ਮੌਸਮ ਦੀ ਪਰਵਾਹ ਵੀ ਨਾ ਕਰਦੇ ਹੋਏ ਤੁਸੀਂ ਹਰ ਸੰਡੇ ਆ ਰਹੇ ਹੋ। ਪਿਛਲੇ ਵਾਰ ਵੀ ਵਿਚਾਰੇ ਬਹੁਤ ਆ ਕੇ ਮੁੜੇ, ਮੈਂ ਸੌਰੀ ਫੀਲ ਕਰਦੀ ਹਾਂ। ਉਹ ਤਾਂ ਵਿਚਾਰੇ ਹੁਣ ਦਿਮਾਗ ਤੇ ਲੋਡ ਹੀ ਪਾ ਸਕਦੇ ਨੇ, ਦੂਜੀ ਵਾਰ ਸਟੰਟ ਪੈ ਗਏ ਦੁਬਾਰੇ। ਤੇ ਹੁਣ ਉਹ ਸੋਚੀ ਜਾਂਦੇ ਨੇ, ਸੋਚੀ ਜਾਂਦੇ ਨੇ ਵੀ ਇਨਸਾਫ ਵੀ ਨਹੀਂ ਮਿਲ ਰਿਹਾ, ਘਰ ਵੀ ਉੱਜੜ ਗਿਆ, ਮੈਂ ਵੀ ਨਹੀਂ ਕੁਛ ਕਰ ਸਕਦਾ। ਤੇ ਪਹਿਲਾਂ ਤਿੰਨ ਪਹਿਲਾਂ ਪਏ ਸੀ, ਦੋ ਹੁਣ ਪਏ ਨੇ। ਜਿਹੜਾ ਕੋਈ ਸੱਚ ਬੋਲਦਾ ਹੈ, ਸੱਚ ਨੂੰ ਦਬਾਇਆ ਜਾਂਦਾ ਹੈ। ਹੁਣ ਅਨਮੋਲ ਕਵਾਤਰਾ ਬੇਟਾ ਹੈ, ਉਹ ਉਹਦੇ ਵਿੱਚ ਵੀ ਗਰਮ ਖੂਨ ਹੈ, ਉਹ ਵੀ ਸੱਚੀਆਂ ਗੱਲਾਂ ਕਹਿ ਦਿੰਦਾ ਹੈ। ਮੈਂ ਉਹਨੂੰ ਵੀ ਕਹਿਣਾ ਚਾਹੂੰਗੀ ਵੀ ਪੁੱਤ ਇੰਨਾ ਸੱਚ ਨਾ ਬੋਲੀ, ਕਿਉਂਕਿ ਇੱਥੋਂ ਦੇ ਜਿਹੜੇ ਸ਼ਾਸਕ ਲੋਕ ਹੈ ਉਹਨਾਂ ਨੂੰ ਇਹ ਸੱਚ ਬਰਦਾਸ਼ਤ ਨਹੀਂ ਹੁੰਦਾ। ਉਹਨੇ ਕਿਹਾ ਸੀਗਾ ਵੀ ਭਾਰਤ ਜੋੜੋ ਯਾਤਰਾ ਵਿੱਚ ਜੇ ਕਿਸੇ ਦਾ ਘਰ ਜੁੜਦਾ ਹੋਵੇ ਤਾਂ ਕਹਿੰਦਾ ਉੱਥੇ ਮੈਨੂੰ ਜਾਣ 'ਚ ਕੋਈ ਦਿੱਕਤ ਨਹੀਂ। ਅਸੀਂ ਵੀ ਇਸੇ ਕਰਕੇ ਗਏ ਸੀ ਵੀ ਜੇ ਸਾਡਾ ਭਾਰਤ ਜੁੜੇ, ਸਾਡਾ ਬੱਚਾ ਵੀ ਇਹੀ ਕੁਛ ਚਾਹੁੰਦਾ ਸੀ ਤਾਂ ਹੀ ਉਹ ਇੱਧਰ ਨੂੰ ਆਇਆ, ਪਰ ਇਹਨਾਂ ਨੂੰ ਮਨਜ਼ੂਰ ਨਹੀਂ ਸੀ। ਚਲੋ ਉਹ ਪਿੱਛੇ ਹਟਾਤਾ, ਕੋਈ ਗੱਲ ਨਹੀਂ, ਉਹਦਾ ਨਾਮ ਤਾਂ ਹੋਰ ਉੱਚਾ ਹੋਣਾ। ਪਰ ਜਿਹੜਾ ਸਾਨੂੰ ਤਾਂ ਜਿਹੜਾ ਘਾਟਾ ਪਿਆ ਹੈ ਪਿਆ, ਤੇ ਸੋਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ। ਇੰਨਾ ਕੁਛ ਨਾ ਕਹਿੰਦੀ ਹੋਈ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।